ਫੇਸਟ ਆਫ ਦੀ ਵੱਡੀ ਖਬਰ ਦਿੱਲੀ ਹਵਾਈ ਅੱਡੇ ਤੇ ਮਹਿਲਾ ਯਾਤਰੀ ਕੋਲ ਕਰੋੜਾਂ ਦਾ ਸੋਨਾ ਬਰਾਮਦ ਹੋਇਆ ਹੈ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ ਵਿੱਚੋਂ 6 ਸੋਨੇ ਦੇ ਬਿਸਕੁਟ ਮਿਲੇ ਹਨ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰਾਮ ਸੀ ਸੋਨਾ ਜਬਤ ਕਰ ਲਿਆ ਗਿਆ ਹੈ ਅਤੇ ਔਰਤ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਣਕਾਰੀ ਅਨੁਸਾਰ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਦਿੱਲੀ ਕਸਟਮ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਜਾਗੁੰਤੋ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ ਚ 6 ਸੋਨੇ ਦੇ ਬਿਸਕੁਟ ਮਿਲੇ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰam ਸੀ ਯਾਤਰੀ ਨੂੰ ਗ੍ਰੀਨ ਚੈਨਲ ਰਾਹੀਂ ਬਾਹਰ ਆਉਂਦੇ ਸਮੇਂ ਰੋਕਿਆ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਿਜੀ ਤਲਾਸ਼ੀ ਲੈਣ ਤੇ ਅਧਿਕਾਰੀ ਨੇ ਮਹਿਲਾ ਯਾਤਰੀ ਦੇ ਅੰਡਰਵੀਅਰ ਵਿੱਚ ਛੁਪਾਏ 997.5 ਗ੍ਰਾਮ ਵਜ਼ਨ ਦੇ 6 ਸੋਨੇ ਦੇ ਬਿਸਕਟ ਬਰਾਮਦ ਕੀਤੇ ਹਨ ਬਰਾਮਦ ਕੀਤੇ ਗਏ ਸੋਨੇ ਨੂੰ ਕਸਟਮ ਐਕਟ 1962 ਦੇ ਉਪਬੰਧਾਂ ਤਹਿਤ ਜਬਤ ਕਰ ਲਿਆ ਗਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਤੋਂ ਇੱਕ ਸੋਨੇ ਦਾ ਬਿਸਕਟ ਕੱਢਿਆ ਗਿਆ ਹੈ ਇਸ ਟਾਈਮ ਦੀ ਵੱਡੀ ਖਬਰ ਦਿੱਲੀ ਹਵਾਈ ਅੱਡੇ ਤੇ ਮਹਿਲਾ ਯਾਤਰੀ ਕੋਲ ਕਰੋੜਾਂ ਦਾ ਸੋਨਾ ਬਰਾਮਦ ਹੋਇਆ ਹੈ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ ਵਿੱਚੋਂ 6 ਸੋਨੇ ਦੇ ਬਿਸਕੁਟ ਮਿਲੇ ਹਨ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰਾਮ ਸੀ ਸੋਨਾ ਜਬਤ ਕਰ ਲਿਆ ਗਿਆ ਹੈ ਅਤੇ ਔਰਤ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਣਕਾਰੀ ਅਨੁਸਾਰ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਦਿੱਲੀ ਕਸਟਮ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਜਾਗੁੰਤੋ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ ਚ 6 ਸੋਨੇ ਦੇ ਬਿਸਕੁਟ ਮਿਲੇ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰam ਸੀ ਯਾਤਰੀ ਨੂੰ ਗ੍ਰੀਨ ਚੈਨਲ ਰਾਹੀਂ ਬਾਹਰ ਆਉਂਦੇ ਸਮੇਂ ਰੋਕਿਆ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਿਜੀ ਤਲਾਸ਼ੀ ਲੈਣ ਤੇ ਅਧਿਕਾਰੀ ਨੇ ਮਹਿਲਾ ਯਾਤਰੀ ਦੇ ਅੰਡਰਵੀਅਰ ਵਿੱਚ ਛੁਪਾਏ 997.5 ਗ੍ਰਾਮ ਵਜ਼ਨ ਦੇ 6 ਸੋਨੇ ਦੇ ਬਿਸਕਟ ਬਰਾਮਦ ਕੀਤੇ ਹਨ ਬਰਾਮਦ ਕੀਤੇ ਗਏ ਸੋਨੇ ਨੂੰ ਕਸਟਮ ਐਕਟ 1962 ਦੇ ਉਪਬੰਧਾਂ ਤਹਿਤ ਜਬਤ ਕਰ ਲਿਆ ਗਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਤੋਂ ਇੱਕ ਸੋਨੇ ਦਾ ਬਿਸਕਟ ਕੱਢਿਆ ਗਿਆ ਹੈ ਟੈਸਟਮ ਦੀ ਵੱਡੀ ਖਬਰ ਦਿੱਲੀ ਹਵਾਈ ਅੱਡੇ ਤੇ ਮਹਿਲਾ ਯਾਤਰੀ ਕੋਲ ਕਰੋੜਾਂ ਦਾ ਸੋਨਾ ਬਰਾਮਦ ਹੋਇਆ ਹੈ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ ਵਿੱਚੋਂ 6 ਸੋਨੇ ਦੇ ਬਿਸਕੁਟ ਮਿਲੇ ਹਨ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰam ਸੀ ਸੋਨਾ ਜ਼ਬਤ ਕਰ ਲਿਆ ਗਿਆ ਹੈ ਅਤੇ ਔਰਤ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਣਕਾਰੀ ਅਨੁਸਾਰ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਦਿੱਲੀ ਕਸਟਮ ਅਧਿਕਾਰੀਆਂ ਨੇ ਸ਼ੁੱਕਰਵਾਰ ਨੂੰ ਜਾਗੁੰਤੋ ਆਈਜੀਆਈ ਹਵਾਈ ਅੱਡੇ ਤੇ ਕਸਟਮ ਅਧਿਕਾਰੀਆਂ ਨੂੰ ਇੱਕ ਔਰਤ ਦੇ ਕਬਜ਼ੇ 'ਚੋਂ 6 ਸੋਨੇ ਦੇ ਬਿਸਕੁਟ ਮਿਲੇ ਜਿਨ੍ਹਾਂ ਦਾ ਭਾਰ ਲਗਭਗ 1 ਕਿਲੋਗ੍ਰam ਸੀ ਯਾਤਰੀ ਨੂੰ ਗ੍ਰੀਨ ਚੈਨਲ ਰਾਹੀਂ ਬਾਹਰ ਆਉਂਦੇ ਸਮੇਂ ਰੋਕਿਆ ਗਿਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਿੱਜੀ ਤਲਾਸ਼ੀ ਲੈਣ ਤੇ ਅਧਿਕਾਰੀ ਨੇ ਮਹਿਲਾ ਯਾਤਰੀ ਦੇ ਅੰਡਰਵੀਅਰ ਵਿੱਚ ਛੁਪਾਏ 997.5 ਗ੍ਰਾਮ ਵਜਨ ਦੇ 6 سونے ਦੇ ਬਿਸਕਟ ਬਰਾਮਦ ਕੀਤੇ ਹਨ ਬਰਾਮਦ ਕੀਤੇ ਗਏ ਸੋਨੇ ਨੂੰ ਕਸਟਮ ਐਕਟ 1962 ਦੇ ਉਪਬੰਧਾਂ ਤਹਿਤ ਜਬਤ ਕਰ ਲਿਆ ਗਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਤੋਂ ਇੱਕ سونے ਦਾ ਬਿਸਕਟ ਕੱਢਿਆ ਗਿਆ ਹੈ